ਪੰਜਾਬ ਸਰਕਾਰ ਵੱਲੋਂ ਕਈ ਦਹਾਕਿਆਂ ਤੋਂ ਬਣੀਆਂ ਖਸਤਾ ਹਾਲਤ ਸੜਕਾਂ ਦੀ ਨੁਹਾਰ ਬਦਲਣ ਲਈ ਵੱਡੇ ਪੱਧਰ ਤੇ ਸੜਕਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਪਿੰਡ ਸ਼ਾਹਪੁਰ ਜਾਜਨ ਤੋਂ ਡੇਹਰ ਗਵਾਰ, ਪਿੰਡ ਨਿਕੋਸਰਾ ਤੋਂ ਤੇਜਾਵੀਲਾ ਅਤੇ ਪਿੰਡ ਰੱਤਾ ਤੋਂ ਹਵੇਲੀਆਂ ਕਰੀਬ 25 ਕਿਲੋਮੀਟਰ ਤੱਕ ਬਣਨ ਜਾ ਰਹੀਆਂ ਤਿੰਨ ਲਿੰਕ ਸੜਕਾਂ ਦਾ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਪੰਜਾਬ ਮੰਡੀਕਰਨ ਬੋਰਡ ਦੇ ਐਕਸੀਅਨ ਅਸ਼ੋਕ ਕੁਮਾਰ, ਐਸਡੀਓ ਰਕੇਸ਼ ਕੁਮਾਰ ਅਤੇ ਜੇਈ ਜਸਵਿੰਦਰ ਸਿੰਘ ਉਹਨਾਂ ਦੇ ਨਾਲ ਮੌਜੂਦ ਸਨ। ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਪਿੰਡ ਨਿਕੋਸਰਾ ਦੇ ਸਰਪੰਚ ਮਹਿੰਦਰ ਸਿੰਘ ਅਤੇ ਪਿੰਡ ਸ਼ਾਹਪੁਰ ਜਾਜਨ ਦੇ ਸਰਪੰਚ ਤਜਿੰਦਰ ਸਿੰਘ ਮਾਨ ਅਤੇ ਹੋਰ ਮੋਹਤਬਰ ਆਗੂਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਦੌਰਾਨ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਕਿ ਪਿਛਲੇ ਦਿਨੀਂ ਆਏ ਹੜ੍ਹਾਂ ਕਾਰਨ ਅਤੇ ਤੇਜ਼ ਮੀਂਹ ਦੀ ਵਜ੍ਹਾ ਨਾਲ ਕਾਫੀ ਸੜਕਾਂ ਖਰਾਬ ਹੋ ਗਈਆਂ ਸਨ। ਉਹਨਾਂ ਨੂੰ ਮੁੜ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੁਚਾਰੂ ਸੋਚ ਸਦਕਾ ਪਿੰਡ ਨਿਕੋਸਰਾ, ਸ਼ਾਹਪੁਰ ਜਾਜਨ ਤੇ ਪਿੰਡ ਰੱਤਾ ਵਿੱਚ ਬਣਨ ਜਾ ਰਹੀਆਂ 25 ਕਿਲੋਮੀਟਰ ਤਿੰਨ ਲਿੰਕ ਸੜਕਾਂ ਦਾ ਨੀਂਹ ਪੱਥਰ ਰੱਖੇ ਗਏ ਹਨ, ਜੋ ਕਰੀਬ 15 ਕਰੋੜ ਦੀ ਲਾਗਤ ਨਾਲ ਬਣ ਕੇ ਜਲਦੀ ਤਿਆਰ ਹੋਣਗੀਆਂ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ ਨੇ ਕੱਲ੍ਹ ਕਲਾਨੌਰ ਵਿੱਚ ਪੰਚਾਇਤੀ ਚੋਣਾਂ ਵਿੱਚ ਹੋਣ ਜਾ ਰਹੀ VOTING ਨੂੰ ਲੈ ਕੇ ਕਿਹਾ ਕਿ ਲੋਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 4 ਸਾਲ ਦੇ ਕਰਾਏ ਗਏ ਕਾਰਜਕਾਲ ਦੌਰਾਨ ਕਰਵਾਏ ਗਏ ਕੰਮਾਂ ਤੇ ਮੋਹਰ ਲਾਉਣਗੇ। ਗੁਰਦੀਪ ਸਿੰਘ ਰੰਧਾਵਾ ਨੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਅਤੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਪਰ ਤਿੱਖੇ ਸ਼ਬਦੀ ਹਮਲੇ ਕਰਦਿਆਂ ਤੰਜ ਕੱਸਦਿਆਂ ਕਿਹਾ ਕਿ ਕਾਂਗਰਸੀ ਬੁਖਲਾਏ ਹੋਏ ਹਨ, ਤਾਂ ਹੀ ਬੁਖਲਾਹਟ ਵਿੱਚ ਗਲਤ ਬਿਆਨਬਾਜ਼ੀ ਕਰ ਰਹੇ ਹਨ। Bureau report, all Punjab news.
ਉਹ ਅੱਜ ਪਿਛਲੇ ਹੜ੍ਹਾਂ ਕਰਕੇ ਸੜਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਉਹਨੂੰ ਲੈ ਕੇ ਅੱਜ ਲਗਭਗ 25 ਕਿਲੋਮੀਟਰ ਸੜਕਾਂ, ਜਿਵੇਂ ਨਿੱਕੋਸਰਾ ਤੋਂ ਲੈ ਕੇ ਤਾਂ ਵੀਲੇ ਤੱਕ ਜਾਂ ਸ਼ਾਹਪੁਰ ਜਾਜਨ ਤੋਂ ਲੈ ਕੇ ਡੇਢ ਗਵਾਰ ਤੱਕ ਇੱਕ ਟਾਹਲੀ ਸਾਹਿਬ ਰੱਖਣਾ ਹੈ। ਇਹ 25 ਕਿਲੋਮੀਟਰ ਸੜਕਾਂ ਦਾ ਜਿਹੜਾ ਨੀਂਹ ਪੱਥਰ ਜਿਹੜਾ ਰੱਖ ਰਹੇ ਆ, ਇਹ ਅਪ੍ਰੈਲ ਮਈ ਤੱਕ ਜਿਹੜੀਆਂ ਸੜਕਾਂ ਪੂਰੀਆਂ ਕੰਪਲੀਟ ਜਿਹੜੀਆਂ ਆਪਾਂ ਕਰ ਦੇਣੀਆਂ ਨੇ, ਜਿਹਦੇ ਨਾਲ ਕੁਝ ਸੜਕਾਂ ਦਾ ਜਿਹੜੀਆਂ 12 ਫੁੱਟ ਨੇ ਉਹ 18 ਫੁੱਟ ਹੋ ਰਹੀਆਂ, ਤਾਂ ਕੁਝ ਸੜਕਾਂ ਜਿਹੜੀਆਂ ਅਜੇ ਤੱਕ ਬਣੀਆਂ ਹੀ ਨਹੀਂ ਪਿਛਲੇ 40-50 ਸਾਲ ਤੋਂ, ਉਹ ਸੜਕਾਂ ਜਿਹੜੀਆਂ ਨਵੀਆਂ ਬਣਨੀਆਂ ਨੇ। ਇਸ ਕਰਕੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣੇ ਤਹਿ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਦੀ ਕੋਈ ਵੀ ਸੜਕ ਜਿਹੜੀ ਆ ਉਹ ਬਿਲਕੁਲ ਐ ਵਧੀਆ ਜਿਹੜੀਆਂ ਆਪਾਂ ਬਣਾ ਦੇਣੀਆਂ ਨੇ। ਤੇ ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਕਿ ਜਿੰਨਾ ਚੇਚੇ ਤੌਰ ਤੇ ਡੇਰਾ ਬਾਬਾ ਨਾਨਕ 'ਚ ਬਹੁਤ ਜ਼ਿਆਦਾ ਸੜਕਾਂ ਜਿਹੜੀਆਂ ਦਿੱਤੀਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਰੰਧਾਵਾ ਸਾਹਿਬ, ਕੱਲ੍ਹ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਕਲਾਨੌਰ ਦੇ ਵਿੱਚ ਸਰਪੰਚੀ ਦੀ, ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ ਆਇਆ ਕਿ ਮਤਲਬ ਇਹਨਾਂ ਜਾਣ ਬੁੱਝ ਕੇ ਜਿਹੜੇ ਕਾਗਜ਼ ਕਟਾਏ ਨੇ, ਪਰ ਜਿੱਥੇ ਵੀ ਸਾਡੀ ਹੋ ਰਹੀ ਹੈ ਪੂਰੀ ਫਾਈਟ ਦਾਂਗੇ। ਕਿਵੇਂ ਦੇਖਦੇ?
ਦੇਖੋ ਜੀ, ਕਿਸੇ ਦਾ ਕੋਈ ਕਾਗਜ਼ ਨਹੀਂ ਕਟਾਇਆ, ਠੀਕ ਹੈ ਨਾ।
ਉੱਥੇ ਸਰਪੰਚਾਂ ਦੀਆਂ 4 ਪੰਚਾਇਤਾਂ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ ਹੋਣ ਡਈ ਹੈ, ਉਹਦੇ ਵਿੱਚ 3-3 4-4 ਉਮੀਦਵਾਰ ਜਿਹੜੇ ਉੱਥੇ ਖੜੇ ਨੇ, ਤਾਂ ਲੋਕਾਂ ਨੇ ਫਤਵਾ ਦੇਣਾ, ਨਾਲੇ ਰਿਜ਼ਲਟ ਸਾਰੇ ਪੰਜਾਬ ਨੇ ਦੇਖ ਲੈਣਾ, ਡੇਰੇ ਬਾਬਾ ਨਾਨਕ ਨੇ ਕੀ ਦੇਖਣਾ। ਲੋਕਾਂ ਨੇ 4 ਸਾਲ ਦੇ ਹੋਏ ਕੰਮਾਂ ਤੇ ਮੋਹਰ ਲਾਉਣੀ ਹੈ, ਨਾ ਕਿਸੇ ਨੇ ਐਮਪੀ ਨੂੰ ਦੇਖਣਾ, ਨਾ ਕਿਸੇ ਨੇ ਐਮਐਲਏ ਨੂੰ ਦੇਖਣਾ, ਨਾ ਕਿਸੇ ਨੇ ਕੁਝ ਵੀ ਦੇਖਣਾ। ਜਿਹੜੇ ਲੋਕ ਪਿਛਲੇ 4 ਸਾਲਾਂ ਤੋਂ ਆ ਮੈਂ ਦੇਖਦਾ ਆ, ਪਿੱਛੇ ਟਿਊਬਵੈਲਾਂ ਤੇ ਵੀ ਏਸੀ ਲੱਗੇ ਨੇ, ਪੱਬਰ ਵਾਲੀ ਇੱਕ ਮੋਟਰ ਆ ਜ਼ਿਮੀਂਦਾਰ ਦੀ, ਉਹ ਟਿਊਬਵੈਲ ਤੇ ਵੀ ਏਸੀ ਲੱਗ ਗਿਆ। ਤਾਂ ਜਿਹੜੇ ਲੋਕ ਅੱਜ ਕੱਲ੍ਹ ਦੇਖ ਲਓ ਪਿੰਡਾਂ 'ਚ, ਮੇਰੇ ਖਿਆਲ ਹੁਣ ਤਾਂ ਸਿਲੰਡਰ ਵੀ ਨਹੀਂ ਲੋਕਾਂ ਨੂੰ ਲੋੜ ਰਹਿ ਗਈ, ਹੁਣ ਤਾਂ ਇੰਡਕਸ਼ਨ ਲੱਗ ਗਏ ਨੇ, ਸਿਲੰਡਰਾਂ ਵਾਲੇ ਵੀ ਤਰਲੇ ਮਾਰਨ ਡੇ ਕਿ ਸਾਡੇ ਸਿਲੰਡਰ ਨਹੀਂ ਵਿਕਦੇ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਜੋ ਵੀ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਸਹੂਲਤਾਂ ਤੇ ਮੋਹਰ ਲੱਗਣੀ ਹੈ।
ਨਿੱਜੀ ਚੈਨਲ ਤੋਂ ਮੈਂ ਇੱਕ ਇੰਟਰਵਿਊ ਦਿੱਤੀ ਹੈ ਕਿ ਜੇ ਭਗਵੰਤ ਮਾਨ ਮੇਰੇ ਪਿੰਡੋਂ ਆਣ ਕੇ ਲੜਿਆ, 60 ਵੋਟਾਂ ਤੋਂ ਵੱਧ ਨਹੀਂ ਮਿਲਣਗੀਆਂ।
ਉਹਨੂੰ ਕਹਾ ਤੂੰ ਉੱਥੇ ਜਾ ਕੇ ਲੜ ਲਈ, ਵੇਖ ਲਾਂਗੇ ਤੈਨੂੰ ਕਿੰਨੀਆਂ ਮਿਲਦੀਆਂ। ਆ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਧਾਰੋ ਵਾਲੀ ਚੋਂ, ਅਗਲੀ ਵਾਰੀ 27 ਚ ਦੇਖ ਲਿਓ ਕਿੰਨੀਆਂ ਪੈਂਦੀਆਂ। ਤੈਨੂੰ ਕਹਾ ਤੂੰ ਸ਼ਾਹਪੁਰ ਹੀ ਆਣ ਕੇ ਦੇਖ ਲੈ, ਤੂੰ ਐਡੀ ਦੂਰ ਚੋਂ ਜਾਂਦਾ, ਤੂੰ ਸ਼ਾਹਪੁਰ ਆਣ ਕੇ ਲੜ ਲਾ, ਤੈਨੂੰ ਸ਼ਾਹਪੁਰ ਨੂੰ ਪਤਾ ਲੱਗ ਜੂ ਤੈਨੂੰ ਕਿੰਨੂੰ ਪੈਂਦੀਆਂ। ਤਾਂ ਮੈਂ ਧਾਰੋ ਵਾਲੀ ਲੜ ਕੇ ਵੇਖ ਲੈਂਦਾ, ਉੱਥੇ ਵੇਖ ਲਾਂਗੇ ਮੈਨੂੰ ਕਿੰਨੀਆਂ ਪੈਂਦੀਆਂ। ਤੂੰ ਉੱਥੇ ਨਾ ਜਾ, ਜੇ ਥੱਲੇ ਹੀ ਰਹਿ। ਅਜੇ ਉਹ ਲੈਵਲ ਨਹੀਂ ਬਣਿਆ ਜਿੱਥੇ ਭਗਵੰਤ ਮੁੱਖ ਮੰਤਰੀ ਵਾਲਾ ਜਿਹੜਾ ਭਗਵੰਤ ਮਾਨ ਵਾਲਾ ਲੈਵਲ ਨਹੀਂ ਤੁਹਾਡਾ ਬਣਿਆ। ਅਜੇ 48,000 ਤੈਨੂੰ ਵੋਟ ਪਈ ਐ ਐਮਪੀ ਚ ਡੇਰਾ ਬਾਬਾ ਨਾਨਕ ਵਾਲੇ 44,000 ਮੈਨੂੰ ਪਈ ਹੈ, 4,000 ਦਾ ਫਰਕ ਰਿਹਾ। ਤਾਂ ਤੂੰ ਸੀਐਮ ਸਾਹਿਬ ਦੇ ਨਾਲ ਮੁਕਾਬਲਾ ਕਰਨ ਡਿਆ, ਮੁਕਾਬਲਾ ਤਾਂ ਡੇਰਾ ਬਾਬਾ ਨਾਨਕ ਚ ਨਹੀਂ ਹੋਣ ਡਿਆ, ਤੂੰ ਕਿੱਥੇ ਜਾਣਾ ਛੜੱਪੀਆਂ ਮਾਰਨ ਡਿਆ।
ਰਾਜੇ ਵੜਿੰਗ ਦੀ ਬਿਆਨਬਾਜ਼ੀ ਕਿਵੇਂ?
ਉਹਦਾ ਬਖਲਾਇਆ ਵਾ ਆ ਹੁਣ ਕਹਿਣ ਡਿਆ ਕੱਲ ਛਾਤੀ 12, ਛਾਤੀ ਕਿਹੜੀ ਹੁੰਦੀ ਆ ਜੀ? ਕੋਈ ਛਾਤੀ ਦੱਸਦਾ ਕਿ ਛਾਤੀ 'ਚ 12, ਇਹੋ ਜਿਹਾ ਕੋਈ ਬਿਆਨ ਮੱਚਦਾ।
12 ਛਾਤੀਆਂ ਗੋਲੀ ਦੀ।
ਆਹੋ, 12 ਗੋਲੀਆਂ ਕਹਿਣੀਆਂ ਨੇ ਛਾਤੀ 'ਚ ਵੱਜੀਆਂ, 12 ਛਾਤੀਆਂ ਨੂੰ ਕਿਹਾ ਗੋਲੀਆਂ 'ਚ ਵੱਜੀਆਂ, ਇਹ ਕਿਹਾ ਉਹਨੇ, ਠੀਕ ਨਹੀਂ? ਜਿਹੜਾ 12 5 60 ਨਹੀਂ ਕਹਿਣਾ ਹੁੰਦਾ, ਜਿਹੜਾ 12 5 48 ਕਹਿ ਰਿਹਾ ਇਹ ਬਾਬੂ ਇੱਥੋਂ ਦੇਖ ਲੈ ਵੀ ਕੀ ਹਾਲ ਹੈ। ਅਜੇ ਤਾਂ 26 ਚੜਿਆ ਤੇ ਕਾਂਗਰਸੀਆਂ ਦੀ ਹਾਲਾਤ ਵੇਖ ਲੈ ਕਿੱਦਾਂ ਆਪੋ 'ਚ ਵੱਜਣ ਡਏ ਨੇ ਤੇ ਕੀ ਸਟੇਪ ਬਿਆਨਬਾਜ਼ੀ ਹੈ, ਕੀ ਕਰਨ ਡਏ। ਉਹ ਕੋਈ ਕੰਮ ਦੀ ਗੱਲ ਕਰੋ, ਕੋਈ ਰਾਜਨੀਤੀ ਦੀ ਗੱਲ ਦੱਸੋ, ਲੋਕਾਂ ਨੂੰ ਇਹ ਦੱਸੋ ਕਿ ਅਸੀਂ ਪਿਛਲੇ 5 ਸਾਲਾਂ 'ਚ ਆਹ ਕੰਮ ਕੀਤੇ ਰਹੇ ਤੇ ਅਗਲੇ ਆਉਣ ਵਾਲੇ ਸਮੇਂ 'ਚ ਆਹ ਕਰਾਂਗੇ।
ਝਾੜੂ ਨੂੰ ਲੈ ਕੇ
ਕੋਈ ਆਪਣੀਆਂ ਪ੍ਰਾਪਤੀਆਂ ਦੱਸੋ ਨਾ, ਕਿ ਗਾਲਾਂ ਕੱਢਣੀਆਂ ਸਿੱਖੀਆਂ ਤੁਸੀਂ। ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਦੇਖ ਲਿਆ, ਇਹਨਾਂ ਨੂੰ ਕਿਹਾ 27 ਦੀ ਵੇਟ ਕਰੋ। ਅੱਗੇ ਤੇ ਆਏ 95 ਦਾ, ਹੁਣ 100 ਤੋਂ ਉੱਪਰ ਹੋਣੇ ਨੇ ਇਸ ਵਾਰੀ ਆਮ ਆਦਮੀ ਪਾਰਟੀ ਦੇ।
ਝਾੜੂ ਨੂੰ ਲੈ ਕੇ ਫਿਰ ਬੁਖਲਾਹਟ ਜ਼ਿਆਦੀ ਹੋ ਗਈ।
ਉਹ ਤਾਂ ਦੇਖੋ ਨਾ, ਰਾਤ ਸੁੱਤਿਆ ਪਿਆ ਵੀ ਭਗਵੰਤ ਮਾਨ ਹੀ ਉਹਨਾਂ ਦੇ ਆਉਂਦਾ, ਸੁਪਨੇ ਹੀ ਭਗਵੰਤ ਮਾਨ ਦੇ ਆਉਂਦੇ। ਕਦੀ ਕਾਂਗਰਸ, ਅਕਾਲੀ ਦਲ, ਬੀਜੇਪੀ ਨੇ ਕਦੀ ਆਪ 'ਚ ਇਹਨਾਂ ਨੇ ਕਿਸੇ ਦੇ ਵਿਰੁੱਧ ਕੋਈ ਦੂਸ਼ਣਬਾਜ਼ੀ ਕੀਤੀ ਹੈ? ਸਾਰੀਆਂ ਪਾਰਟੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਟਾਰਗੇਟ ਕਰਦੀਆਂ ਨੇ, ਇਹਦਾ ਮਤਲਬ ਉਹਦੇ ਕੋਲ ਘਬਰਾ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਟਾਈਮ ਆ ਕਿ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਅਣਥੱਕ ਕੋਸ਼ਿਸ਼ਾਂ ਕਰਕੇ ਸਾਡੇ ਪਿੰਡ ਤੋਂ ਜਿਹੜੀ ਸੜਕ ਮੇਨ ਰੋਡ ਤੋਂ ਭੀੜ ਤੱਕ ਜਾਂਦੀ ਆ, 6 ਕਿਲੋਮੀਟਰ ਤੇ 200 ਮੀਟਰ, ਉਹਦਾ ਅੱਜ ਉਦਘਾਟਨ ਕੀਤਾ ਵਾ। ਇਹ ਸੜਕ ਬਹੁਤ ਪੁਰਾਣੀ ਬਣੀ ਹੋਈ ਸੀ ਤੇ ਥਾਂ ਥਾਂ ਟੁੱਟੀ ਹੋਈ ਸੀ ਤੇ ਸਿੰਗਲ ਸੜਕ ਸੀ ਤੇ ਕ੍ਰਾਸ ਕਰਨ ਦਾ ਵੀ ਬਹੁਤ ਜ਼ਿਆਦਾ ਪੈਂਦਾ ਸੀ ਫਰਕ ਜਦੋਂ ਕੋਈ ਗੱਡੀਆਂ ਆਉਂਦੀਆਂ ਸੀ। ਹੁਣ ਇਹ ਸੜਕ ਬਣਨ ਨਾਲ ਲੋਕਾਂ ਨੂੰ ਬਹੁਤ ਸੁਵਿਧਾ ਮਿਲੇਗੀ ਔਰ ਅਸੀਂ ਪੰਜਾਬ ਸਰਕਾਰ ਦਾ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ, ਇਸ ਮਹਿਕਮੇ ਦੇ ਜਿੰਨੇ ਅਫਸਰਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸੜਕ ਬਣਾਉਣ ਲਈ ਕੰਮ ਸ਼ੁਰੂ ਕਰਨ ਵਾਸਤੇ ਅੱਜ ਉਦਘਾਟਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।